ਨਵੀਂ ਦੀ ਕੀਮਤ ਕਿਤੇ ਹੀ ਪੁੱਛਣ ਬਾਗੇ ਬਾਈ ਜੀ, ਮੈਨੂੰ ਲੱਗਦਾ ਨਾ ਨਾ ਕਰਦੇ 30 40 ਹਜ਼ਾਰ ਦਾ ਰੇਟ।
ਹਾਂ ਵੀਰੇ, 40,000 ਪਲੱਸ ਹੈ ਜੀ। ਆਨਲਾਈਨ ਚੈੱਕ ਕਰੋਗੇ, 40,000 ਪਲੱਸ ਹੈ ਜੀ।
40,000 ਪਲੱਸ ਨਵੀਂ ਹੈ। ਆਪਣੇ ਕੋਲੋਂ ਕਿੰਨੇ ਦੀ ਲੈ ਜੂ ਭਰਾ ਇਹ?
ਆਪਾਂ ਵੀਰੇ ਇੱਕੋ ਹੀ ਰੇਟ ਦੇ ਦਾਂਗੇ ਜੀ, 26,000 ਰੁਪਏ ਦੇ ਦਾਂਗੇ ਜੀ।
ਲੈ ਬਾਈ, 40,000 ਪਲੱਸ ਵਾਲੀ ਚੀਜ਼ ਸਿਰਫ 26,000 ਰੁਪਏ ਦੇ ਵਿੱਚ।
26,000।
ਤੇ ਆਹ ਭਾਂਡੇ ਧੋਣ ਵਾਲੀ ਮਸ਼ੀਨ ਆ ਮਿੱਤਰੋ, ਆਹ ਦੇਖ ਲਓ, ਤੇ ਇਹਦੀ ਵੀ ਕਾਫੀ ਮਹਿੰਗੀ ਕੀਮਤ ਆ ਬਾਈ।
ਕੀਮਤ 55 ਤੋਂ 60,000 ਕੀਮਤ ਹੈ ਜੀ, ਆਪਾਂ ਸਿਰਫ 22-23,000 ਦਾ ਦੇਣਾ ਜੀ।
ਨਵੀਂ ਦੀ ਦੱਸ ਰਿਹਾ, ਕਦੇ ਤੁਸੀਂ ਛਾਲ ਮਾਰਦੇ ਸੁਣ ਕੇ ਵੀ 55 60,000 ਦੀ ਬਾਈ ਹੋਰ, ਫਿਰ ਇਹਦੇ 'ਚ ਸਿਰਫ 20 22,000 ਰੁਪਏ ਦੀ ਆਪਾਂ ਦੇ ਦਾਂਗੇ।
ਦੇ ਦਾਂਗੇ।
ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਕੋਈ ਵੀਰ ਭਾਈ ਕਹਿੰਦਾ ਨਾ ਯਾਰ ਸਕ੍ਰੈਚ ਵਾਲੀਆਂ ਵਾਸ਼ਿੰਗ ਮਸ਼ੀਨਾਂ ਲੈਣੀਆਂ ਨੇ, ਹੁਣ ਦੋਸਤੋ ਕੱਲੀਆਂ ਵਾਸ਼ਿੰਗ ਮਸ਼ੀਨ ਨਹੀਂ, ਆਪਣਾ ਭਰਾ ਆ ਪਟਿਆਲੇ ਤੋਂ ਸਪੈਸ਼ਲ ਉਰੇ। ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, ਤੇ ਤੁਹਾਨੂੰ ਸਾਰਿਆਂ ਨੂੰ ਐਡਰੈਸ ਵੀ ਸਮਝਾਉਂਗਾ ਵੀ ਕਿੱਥੋਂ ਮਿਲਦੀਆਂ ਨੇ ਤੇ ਨਵੀਂ ਨਵੀਂ ਚੀਜ਼ਾਂ ਕੀ ਨੇ।
ਸਤਿ ਸ਼੍ਰੀ ਅਕਾਲ।
ਵੀਰੇ ਸਭ ਤੋਂ ਪਹਿਲਾਂ ਤਾਂ ਸਮਾਨ ਕੀ ਕੀ ਲਿੱਤਾ ਆਪਾਂ ਗੱਲ ਕਰੀਏ ਜੇ।
ਮੈਂ LCD ਲਈ ਆ, ਨਾਲ microwave ਓਪਨ ਲਿਆ।
ਦਿਖਾ ਦੀ ਇੱਕ ਵਾਰੀ ਟਾਕੀ ਖੋਲ੍ਹਣਾ ਤੁਹਾਡੀ ਮੈਂ ਗੱਡੀ ਦੀ।
ਹਾਂਜੀ ਹਾਂਜੀ ਭਾਈ।
ਆ ਭਰਾ ਦੀ ਗੱਡੀ ਆ ਬਈ, ਆਹ ਪਿਆ ਸਮਾਨ ਵਿੱਚ। ਇੱਕ ਤੁਹਾਨੂੰ ਲਿੱਤੀ ਆ ਵੀਰੇ ਵਾਸ਼ਿੰਗ ਮਸ਼ੀਨ ਆਪਣੀ ਫਰੰਟ ਲੋਡ ਦੀ ਹਨਾ, ਇੱਕ microwave ਤੇ ਇੱਕ LED।
ਹਾਂਜੀ ਹਾਂਜੀ।
LED ਕਿੰਨੇ ਇੰਚੀ ਮਿਲ ਗਈ ਉਰੋਂ?
50 ਇੰਚੀ।
50 ਇੰਚੀ। ਕਿਹੜੀ ਕੰਪਨੀ ਦੀ?
ਮੋਟਰੋਲਾ ਦੀ ਵੀ ਹੈ, ਨਾਲ ਸੈਮਸੰਗ ਵੀ ਆ।
ਮੋਟਰੋਲਾ ਦੀ। ਅੱਛਾ ਮਿਲ ਗਈ ਆ। ਅੱਛਾ ਇਹ ਦੱਸੋ ਬਈ, ਐਡੀ ਦੂਰ ਆਏ ਹੋ ਪਟਿਆਲੇ ਤੋਂ ਸੰਗਰੂਰ ਅੱਜ ਆ ਗਏ, ਸਭ ਤੋਂ ਪਹਿਲਾਂ ਤਾਂ ਆਪਾਂ ਰੇਟ ਦੀ ਗੱਲ ਕਰ ਲਈਏ।
ਹਾਂ। ਹਾਂਜੀ ਹਾਂਜੀ। ਰੇਟ ਭਾਜੀ ਮੈਨੂੰ ਨਾ ਜਿਹੜੀ ਵੀ 50-60 ਹਜ਼ਾਰ ਦੀ ਚੀਜ਼ ਆ, ਉਰੇ ਬਹੁਤ ਡਿਸਕਾਊਂਟ ਲੱਗ ਕੇ 20-30 ਹਜ਼ਾਰ ਦੀ ਉਹ ਮਿਲੀ ਹੈ।
ਹਾਂ, ਮਤਲਬ ਥੋੜਾ ਇੱਕ ਚੀਜ਼ ਪਿੱਛੇ 25-30 ਹਜ਼ਾਰ ਰੁਪਏ ਦਾ ਫਾਇਦਾ ਹੋ ਗਿਆ।
ਫਾਇਦਾ ਹੋ ਗਿਆ।
ਠੀਕ ਹੈ ਜੀ,
ਅਤੇ ਮੈਂ 3-4 ਦਿਨਾਂ ਦੀ ਵੇਟਿੰਗ 'ਤੇ ਚੱਲ ਰਿਹਾ ਸੀ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਉਰੇ ਆ ਕੇ।
ਓਕੇ, ਠੀਕ ਹੈ ਜੀ।
ਅਤੇ ਆਪਣੇ ਭਰਾਵਾਂ ਨੇ ਫੁੱਲ ਸਾਥ ਦਿੱਤਾ, ਜਿੰਨਾ ਹੋ ਸਕਿਆ ਉਨਾ ਹੀ ਮੈਨੂੰ ਡਿਸਕਾਊਂਟ ਕਰਕੇ ਹੀ ਮੇਰੀ ਗੱਡੀ ਅਫੋਰਡ ਕਰ।
ਮਤਲਬ ਸੈਟੀਸਫਾਈ ਹੋ, ਗੱਡੀ ਭਰ ਲਈ ਆਪਾਂ ਨੇ।
ਹਾਂਜੀ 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 ਭਾਈ। ਹਾਂਜੀ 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 ਹਾਂਜੀ।
ਲੈ ਬਾਈ ਹੁਣ ਜਿਹੜੇ ਭਰਾ
ਕੱਲ੍ਹ ਪਰਸੋਂ ਇੱਕ ਦੋਸਤ ਨਾਲ ਵੀ ਗੱਲ ਹੋਈ ਸੀ, ਉਹ ਵੀ ਕਹਿੰਦਾ ਸੀ ਆਉਣ ਨੂੰ, ਮੈਂ ਉਹਨੂੰ ਲੈ ਕੇ ਹੀ ਆਉਣਾ ਭਾਈ।
ਓਕੇ, ਅੱਛਾ ਲੈ ਕੇ ਆਉਂਗੇ ਤਾਂ
ਹਾਂ, ਮੈਨੂੰ ਨਹੀਂ ਪਤਾ ਸੀ ਭਾਈ ਵੀ ਇੰਨੇ ਡਿਸਕਾਊਂਟ 'ਤੇ ਚੀਜ਼ਾਂ ਉਰੇ ਮਿਲ ਜਾਣਗੀਆਂ।
ਮਿਲ ਜਾਂਦੇ। ਇੱਕ ਚੀਜ਼ ਦੀ ਕੁਆਲਿਟੀ ਦੀ ਗੱਲ ਕਰੀਏ ਜੇ ਆਪਾਂ, ਚੀਜ਼ ਕਿਹੋ ਜਿਹੀ ਮਿਲ ਗਈ ਤੁਹਾਨੂੰ?
ਉਹ ਗੁੱਡ ਆ ਬਾਈ, ਗੁੱਡ, ਓਕੇ ਭਾਈ, ਤਸੱਲੀ ਆ।
ਓਕੇ ਦੀ ਰਿਪੋਰਟ ਹੈ। ਅੱਛਾ ਇੱਕ ਤਾਂ ਹੁੰਦੀ ਕਿ ਨਵੀਂ, ਇਹ ਹੁੰਦੀ ਤਾਂ ਨਵੀਂ ਹੈ, ਇਹਨੂੰ ਆਪਾਂ ਕਹਿੰਦੇ ਹਨ ਸਕ੍ਰੈਚ ਹੁੰਦਾ ਹਨਾ, ਉਹ ਬ੍ਰਾਂਡ ਨਿਊ ਹੁੰਦੀ ਆ।
ਹਾਂ, ਸਿਰਫ ਭਾਈ ਟੱਚ ਮਾੜਾ ਥੋੜ੍ਹਾ ਸਕਰੈਚ ਆ। ਹਾਂ ਹਾਂ ਜੀ ਹਾਂ, ਬ੍ਰਾਂਡ ਨਿਊ, ਡੱਬਾ ਬੰਦ।
ਲੈ ਬਾਈ ਭਰਾ ਦੇ ਆਪਾਂ ਤਿੰਨ ਚੀਜ਼ਾਂ ਲਿੱਤੀਆਂ ਨੇਗੀਆਂ, ਜੇ ਤਿੰਨ ਚੀਜ਼ਾਂ ਦੇ ਵਿੱਚ 25-25 ਹਜ਼ਾਰ ਦਾ ਡਿਸਕਾਊਂਟ, 75,000 ਰੁਪਏ ਦਾ ਫਾਇਦਾ ਹੋ ਗਿਆ।
ਫਾਇਦਾ ਹੋ ਗਿਆ।
ਵੀ ਲੱਖ ਦਾ ਸਮਾਨ
50,000 ਰੁਪਏ ਦਾ ਵੀ ਨਹੀਂ ਪੂਰਾ ਪਿਆ।
50 ਦਾ ਵੀ ਨਹੀਂ ਪੂਰਾ ਪਿਆ, ਉਦੋਂ ਵੀ ਘੱਟ ਦਾ ਹੀ ਬਣ ਗਿਆ।
ਪੂਰਾ ਬਾਈ, ਉਹ ਤੋਂ ਵੀ ਘੱਟ ਬਣਿਆ।
ਲੈ ਬਾਈ ਹੁਣ ਤੁਹਾਨੂੰ ਅੰਦਰ ਜਾ ਕੇ ਸਮਾਨ ਵੀ ਦਿਖਾ ਦੇਣਾ, ਜਿੰਨੇ ਭਰਾ ਵੀਡੀਓ ਦੇਖ ਰਹੇ। ਬਾਕੀ ਧੰਨਵਾਦ ਵੀਰੇ।
ਧੰਨਵਾਦ ਭਾਈ।
ਤੇ ਸਾਰੇ ਭਰਾਵਾਂ ਨੂੰ ਦਿਖਾਉਂਦੇ ਹਾਂ, ਇਕੱਲੀਆਂ ਵਾਸ਼ਿੰਗ ਮਸ਼ੀਨਾਂ ਨਹੀਂ ਆਈਆਂ, ਸਮਾਨ ਆਪਣੇ ਕੋਲ ਬਹੁਤ ਕੁਛ ਆ ਗਿਆ। ਭਰਾ ਨਾਲ ਵੀ ਮਿਲਦੇ ਆ, ਸਟਾਕ ਫੁੱਲ ਕਰਤਾ ਤੁਹਾਡੇ ਸਾਰਿਆਂ ਵਾਸਤੇ। ਬਾਕੀ ਤੁਹਾਨੂੰ ਸਾਰਾ ਸਮਾਨ ਦਿਖਾ ਦਿੰਦੇ ਆ, ਵਾਸ਼ਿੰਗ ਮਸ਼ੀਨਾਂ ਆ ਗਈਆਂ, LED ਆ ਗਈਆਂ, microwave ਆ ਗਏ, fridge ਆ ਗਏ, ਕਿਹੜੇ ਕਿਹੜੇ ਆ ਗਏ ਤੁਹਾਨੂੰ ਸਾਰਾ ਕੁਝ ਦਿਖਾ ਦਿੰਦੇ ਆ। ਆਜੋ ਭਰਾ ਨਾਲ ਮਿਲਦੇ ਆਂਗੇ। ਲਓ ਵੀ ਆਪਣਾ ਭਰਾ ਆਪਣੇ ਨਾਲ ਖੜਾ ਜਿਨ੍ਹਾਂ ਨੇ ਵੀਰੇ ਇਹ ਸਟਾਕ ਲਿਆਂਦਾ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਕ ਆਪਣਾ ਐਡਰੈਸ ਕੀ ਪੈਂਦਾ ਜੀ ਕਿਸੇ ਭਰਾ ਨੂੰ ਆਪਣੇ ਕੋਲ ਵਿਜ਼ਿਟ ਕਰਨਾ ਹੈਗਾ?
ਗੁਰੂ ਤੇਗ ਬਹਾਦਰ ਕਲੋਨੀ।
ਹਾਂਜੀ,
ਜਦੋਂ ਆਪਾਂ ਧੂਰੀ ਤੋਂ ਆਉਣਾ ਜੀ ਕਿਸੇ ਨੇ, ਧੂਰੀ ਰੋਡ ਤੋਂ ਜਦੋਂ ਆਪਾਂ ਰੈਂਪਸ, ਹਾਂਜੀ ਹਾਂ, ਬਾਈਪਾਸ ਰੋਡ ਹੈ, ਬਾਬੇ ਪੀਰ ਦੀ ਦਰਗਾਹ ਆਉਂਦੀ ਹੈ ਜੀ, ਉਹ ਦਰਗਾਹ ਦੇ ਨਾਲ ਹੀ ਗਲੀ ਚੜ੍ਹਦੀ, ਗੁਰੂ ਤੇਗ ਬਹਾਦਰ ਕਲੋਨੀ, ਗਲੀ ਨੰਬਰ 1, ਸਾਹਮਣੇ ਮੋੜ ਸੈਂਟਰੀ ਵਾਲਾ ਜੀ, ਰੈਮਸਨ ਹੋਟਲ ਪੈਂਦਾ।
ਹਾਂ, ਜਿਹੜਾ ਬਾਈਪਾਸ ਰੋਡ ਆ ਜੀ ਆਪਣਾ। ਹਾਂ ਹਾਂਜੀ, ਠੀਕ ਹੈ। ਇਹਨਾਂ ਦੀ ਵੀਡੀਓ ਤੁਸੀਂ ਆਪਣੇ ਪੇਜ ਤੇ ਆਲਰੇਡੀ ਦੇਖੀ ਹੋਣੀ, ਸਕ੍ਰੈਚ ਵਾਲੀਆਂ ਵਾਸ਼ਿੰਗ ਮਸ਼ੀਨਾਂ। ਅੱਜ ਕੱਲੀਆਂ ਵਾਸ਼ਿੰਗ ਮਸ਼ੀਨਾਂ ਨੇਗੀਆਂ, ਐਲਈਡੀਆਂ ਵੀ ਲਿਆਉਂਦੀ ਜੀ, fridge ਵੀ ਆ ਗਏ, microwave ਵੀ ਆਏ, ਭਾਂਡੇ ਧੋਣ ਵਾਲੀਆਂ ਮਸ਼ੀਨਾਂ ਆ ਗਈਆਂ।
ਐਲਈਡੀਆਂ ਵੀ, fridge ਵੀ ਆ ਗਏ ਜੀ, microwave ਵੀ ਆ ਗਏ, ਭਾਂਡੇ ਧੋਣ ਵਾਲੀਆਂ ਮਸ਼ੀਨਾਂ ਵੀ ਆ ਗਈਆਂ। ਆਹ ਚੈੱਕ ਕਰੋ ਜੀ।
ਆ ਜਿੰਨਾ ਮਟੀਰੀਅਲ ਦੇਖ ਰਹੇ ਹੋ ਤੁਸੀਂ ਸਾਰਾ ਸਾਰਾ ਇਹ ਆਪਣੇ ਇੱਕ ਤਰ੍ਹਾਂ ਦੇ ਬ੍ਰਾਂਡ ਨਿਊ ਹੁੰਦੇ ਨੇ, ਬਸ ਕਹਿਣ 'ਚ ਕੀ ਹੁੰਦਾ ਹੈ ਕਿ ਹਲਕਾ ਫੁਲਕਾ ਸਕ੍ਰੈਚ ਹੈ। ਹੁਣ ਇਹਨਾਂ ਦੇ ਰੇਟ ਪ੍ਰਾਈਸ ਕੀ ਰਹਿਣਗੇ, ਆਪਾਂ ਸਾਰਾ ਕੁਝ ਤੁਹਾਨੂੰ ਇਨ ਡਿਟੇਲ ਦਿਖਾਵਾਂਗੇ। ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਤੇ ਆਪਣਾ ਭਰਾ ਦੱਸੂਗਾ ਜੀ ਰੇਟ।
ਰੇਟ ਭਰਾ ਦੱਸੋ।
ਲੈ ਬਾਈ ਦੇ ਮਾਈਕ ਲਾ ਦਿਓ ਜੀ ਇੱਕ ਵਾਰੀ ਫਿਰ। ਸਭ ਤੋਂ ਪਹਿਲਾਂ ਤਾਂ ਬਾਈ ਜੀ ਗੱਲ ਕਰੀਏ ਆਪਣੀ ਜਿਹਤੋਂ ਨਾਮ ਚੱਲਿਆ ਵਾਸ਼ਿੰਗ ਮਸ਼ੀਨ ਹਨਾ, ਆਪਣੇ ਕੋਲ ਕਿੰਨੇ ਸਾਰੀਆਂ ਫਰੰਟ ਲੋਡ ਦੀਆਂ ਪਈਆਂ ਨੇ ਹਨਾ,
ਹਾਂਜੀ ਹਾਂਜੀ। ਫਰੰਟ ਲੋਡ, ਟੌਪ ਲੋਡ ਵੀਰੇ ਮਿਕਸ ਪਈਆਂ ਨੇ।
ਮਿਕਸ ਪਈਆਂ ਨੇ। ਆਹ ਫਰੰਟ ਲੋਡ ਦੇ ਪੀਸ ਪਏ ਨੇ ਤਿੰਨ ਤੇ ਟੌਪ ਲੋਡ ਦੇ ਪਏ ਨੇ ਆਪਣੇ ਕੋਲ ਉਧਰਲੇ ਪਾਸੇ ਹਨਾ।
ਫਰੰਟ ਲੋਡ ਆਪਾਂ ਟੌਪ ਲੋਡ, ਫਰੰਟ ਲੋਡ ਵੀ ਲਾਈਨ ਲੱਗੀ ਪਈ ਹੈ ਜੀ। ਆਹ ਪਏ ਨੇ ਸਾਰੇ
ਆਹ ਲੈਣ ਲੱਗੀ ਪਈ ਆ ਸਾਰੀ ਕੰਪਨੀ ਬ੍ਰਾਂਡ ਤਾਂ ਗੱਲ ਕੀ ਕਰਾਂ, ਸੈਮਸੰਗ ਵਰਗੀਆਂ ਕੰਪਨੀਆਂ ਪਈਆਂ ਨੇ, 5 ਸਟਾਰ ਰੇਟਿੰਗ ਦੀਆਂ ਆਪਣੇ ਕੋਲ ਵਾਸ਼ਿੰਗ ਮਸ਼ੀਨਾਂ ਪਈਆਂ ਨੇ ਹਨਾ ਜੀ।
ਸੈਮਸੰਗ।
ਜਿਹੜੇ ਤਾਂ ਆਪਣੇ ਫਰੰਟ ਲੋਡ ਨੇ ਵੀਰੇ, ਇਹ ਆਪਾਂ ਕਿੰਨੇ ਦੇ ਦਾਂਗੇ?
ਹਾਂਜੀ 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 ਹਾਂਜੀ। ਇਹ ਆਪਾਂ ਵੀਰੇ 17,000 ਤੋਂ ਸਟਾਰਟਿੰਗ ਰੇਂਜ ਆਪਣੇ ਲਈ ਫਰੰਟ ਲੋਡ ਦੀ ਤੋਂ ਸਟਾਰਟਿੰਗ ਹੈ ਜੀ ਆਪਣੀ, ਤੇ 20 22 ਤੱਕ ਪਈ ਆ ਫਰੰਟ ਲੋਡ ਹੀ 17 ਤੋਂ ਲੈ ਕੇ।
ਫਰੰਟ ਲੋਡ 17,000 ਦੀ, ਓਕੇ। ਟੌਪ ਲੋਡ ਦੀ
ਜਿਹੜੀ ਟੌਪ ਲੋਡ ਆ 11 ਤੋਂ ਲੈ ਕੇ 13,000 ਦੀ ਰੇਂਜ ਤੱਕ ਪਈ ਹੈ ਜੀ ਆਪਣੇ ਕੋਲ, 13,000 ਦੀ ਰੇਂਜ।
ਠੀਕ ਹੈ 11 ਤੋਂ ਲੈ ਕੇ 13,000 ਦਾ। ਵਾਸ਼ਿੰਗ ਮਸ਼ੀਨ ਦੇ ਜੇ ਕੁਆਂਟੀਟੀ ਦੀ ਗੱਲ ਕਰੋਗੇ, ਆਪਣੇ ਕੋਲ 15-16 ਪੀਸ ਪਏ ਨੇ, ਪਏ ਨੇ ਆਰਾਮ ਨਾਲ।
ਕੁਆਂਟੀਟੀ ਪਏ ਨੇ ਜੀ, ਪਏ ਨੇ। ਹਾਂਜੀ ਹਾਂਜੀ।
ਹੁਣ ਜਿਹੜੀ ਇਹ ਨਵੀਂ ਚੀਜ਼ ਲਿਆਂਦੀ ਆ ਬਾਈ ਹੋਰਾਂ ਨੇ, ਬਾਈ ਹੋਰ ਲਿਆਏ ਬਾਈ ਐਲਈਡੀਆਂ।
LED
ਕੰਪਨੀਆਂ ਕਿਹੜੀ ਕਿਹੜੀ ਨੇ ਆਪਣੇ ਕੋਲ ਐਲਈਡੀਆਂ?
ਵੀਰੇ MI, Samsung, TCL ਮਿਲ ਜੂ, Realme ਮਿਲ ਜੂ, ਸਾਰੇ ਪਏ ਨੇ, ਸਾਰੇ ਬ੍ਰਾਂਡ ਨੇ ਵੀਰੇ, ਲੋਕਲ ਕੋਈ ਵੀ ਨਹੀਂ ਹੈਗਾ ਜੀ।
ਹਾਂਜੀ, ਓਕੇ, ਬ੍ਰਾਂਡ ਵੀ ਲਿਆਂਦਾ, ਸੈਮਸੰਗ ਵੀ ਪਈ ਹੈ। ਆਹ ਸੈਮਸੰਗ ਦੀ ਪਈ ਹੈਗੀ, ਇਹ ਕਿੰਨੇ ਇੰਚੀ ਆਪਣੀ? 50।
ਇਹ ਵੀਰੇ 50 ਇੰਚੀ ਹੈ ਜੀ।
ਇਹਦੀ ਜੇ ਤੁਸੀਂ ਨਵੀਂ ਦੀ ਕੀਮਤ ਕਿਤੇ ਹੀ ਪੁੱਛਣ ਬਾਗੇ ਬਾਈ ਜੀ, ਮੈਨੂੰ ਲੱਗਦਾ ਨਾ ਨਾ ਕਰਦੇ 30-40 ਹਜ਼ਾਰ ਦਾ ਰੇਟ, 40,000 ਪਲੱਸ ਨਵੀਂ ਹੈ।
ਹਾਂ ਵੀਰੇ, 40,000 ਪਲੱਸ ਹੈ ਜੀ। ਆਨਲਾਈਨ ਚੈੱਕ ਕਰੋਗੇ 40,000 ਪਲੱਸ ਹੈ ਜੀ।
ਆਪਣੇ ਕੋਲੋਂ ਕਿੰਨੇ ਦੀ ਲੈ ਜੂ ਭਰਾ ਇਹ?
ਆਪਾਂ ਵੀਰੇ ਇੱਕੋ ਹੀ ਰੇਟ ਦੇ ਦਾਂਗੇ ਜੀ, 26,000 ਰੁਪਏ ਦੇ ਦਾਂਗੇ ਜੀ।
ਲੈ ਬਾਈ, 40,000 ਪਲੱਸ ਵਾਲੀ ਚੀਜ਼ ਸਿਰਫ 26,000 ਰੁਪਏ ਦੇ ਵਿੱਚ।
26,000। 50 ਇੰਚੀ ਨਹੀਂ ਵੀਰੇ, 55 ਇੰਚੀ ਆ ਸੈਮਸੰਗ ਦੀ ਇਹ।
ਅੱਛਾ, 55 ਇੰਚੀ, ਮੈਂ ਕਹਿੰਦਾ ਫਰੇਮਲੈਸ ਹੈ।
ਇਹ ਆਪਾਂ 26,000 ਦੀ ਫਰੇਮਲੈਸ ਹੈ ਜੀ।
ਬਾਕੀ ਯਾਰ ਇੱਕ ਚੀਜ਼ ਹੋਰ ਕਰਿਓ, ਇਹਦਾ ਨਾ ਆਨਲਾਈਨ ਰੇਟ ਚੈੱਕ ਕਰ ਲਿਓ, ਉਸ ਤੋਂ ਬਾਅਦ ਆ ਜਾਇਓ।
ਫਿਰ ਆ ਜਿਓ ਜੀ।
ਉਹ ਆਪਣੇ ਕੋਲ ਛੋਟੀਆਂ ਹੀ ਪਈਆਂ ਨੇਗੀਆਂ, 32 ਇੰਚੀ ਪਈ ਆ ਹਨਾ।
ਹਾਂਜੀ ਹਾਂ। 32 ਇੰਚੀ ਵੀ ਪਈ ਹੈ ਜੀ।
ਬਾਕੀ ਚਲਾ ਕੇ ਆਪਾਂ ਤੁਹਾਨੂੰ ਸਾਰਿਆਂ ਨੂੰ ਤਾਂ ਦਿਖਾ ਰਹੇ ਹਾਂ, ਕਈ ਭਰਾ ਕਹਿ ਦੇਣਗੇ ਸਕ੍ਰੈਚ ਨੇ, ਖੌਰੇ ਚੱਲਦੇ ਨੇ।
1 ਪਲੱਸ।
ਉਰੇ ਜਦੋਂ ਆਉਂਗੇ ਨਾ, ਤੁਹਾਨੂੰ ਪ੍ਰੋਪਰ ਹਰੇਕ ਚੀਜ਼ ਦੀ ਆਪਾਂ ਟੈਸਟਿੰਗ ਕਰਾਉਂਦੇ ਆ, ਫੇਰ ਆਪਾਂ ਦਿੰਦੇ ਹਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਛੋਟੀ ਕਿੰਨੇ ਦੀ ਦਾਂਗੇ ਆਪਾਂ?
ਛੋਟੀ ਵੀਰੇ ਬਾਜ਼ਾਰ 'ਚ ਵਿਕ ਰਹੀ ਹੈਗੀ ਲੋਕਲ 6-7 ਹਜ਼ਾਰ ਰੁਪਏ ਦੀ ਵਿਕਦੀ।
ਲੋਕਲ ਵਿਕਦੀ ਜਿਹਦਾ ਕੋਈ ਬ੍ਰਾਂਡ ਬਰੂਡ ਜਾਂ ਨਹੀਂ ਹੁੰਦਾ।
ਆਪਾਂ ਸੈਮਸੰਗ 1 ਪਲੱਸ ਦੇ ਦਾਂਗੇ 8500 ਰੁਪਏ ਦੀ, ਡੱਬਾ ਬੰਦ ਦੀ,
8500 ਡੱਬਾ ਬੰਦ ਮਿਲ ਜੂਗੀ ਮਿੱਤਰੋ ਬ੍ਰਾਂਡ ਦੇ।
ਬ੍ਰਾਂਡ ਦੀ।
ਹੁਣ ਜਿਵੇਂ ਆਪਣੇ ਕੋਲ ਇੱਕ ਤਾਂ ਆ ਗਿਆ ਨਾ ਫਿਰ ਭਾਂਡੇ ਧੋਣ ਵਾਲੀ ਮਸ਼ੀਨ।
ਹਾਂ, ਇੱਕ ਆਪਣੇ ਭਾਂਡੇ ਧੋਣ ਵਾਲੀ ਮਸ਼ੀਨਾਂ ਵੀ ਲਿਆਂਦੀਆਂ ਜੀ।
ਲੈ ਬਾਈ ਆਹ ਦੇਖੋ।
ਆਪਣੀਆਂ ਜਿਹੜੀ ਭੈਣਾਂ ਤੰਗ ਹੁੰਦੀਆਂ ਸੀ ਠੰਡ 'ਚ ਹੀ, ਠੰਡੇ ਪਾਣੀ 'ਚ, ਆਪਾਂ ਉਹਨਾਂ ਦਾ ਵੀ
ਅੱਛਾ, ਨਾ ਨਾ ਭੈਣਾਂ ਨੇ ਬਾਈ, ਬਾਈ ਵੱਧ ਤੰਗ ਹੁੰਦੇ ਨੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ,
ਆਹ ਚੱਕੋ ਜੀ, ਭਾਂਡੇ ਧੋਣ ਵਾਲੀਆਂ ਮਸ਼ੀਨਾਂ ਜੀ।
ਉਹ ਵੱਧ ਤੰਗ ਆਉਂਦੇ। ਤੇ ਆਹ ਭਾਂਡੇ ਧੋਣ ਵਾਲੀ ਮਸ਼ੀਨ ਆ ਮਿੱਤਰੋ, ਆਹ ਦੇਖ ਲਓ। ਤੇ ਇਹਦੀ ਵੀ ਕਾਫੀ ਮਹਿੰਗੀ ਕੀਮਤ ਆ ਬਾਈ,
ਕੀਮਤ 55 ਤੋਂ 60,000 ਕੀਮਤ ਹੈ ਜੀ, ਆਪਾਂ ਸਿਰਫ 22-23 ਹਜ਼ਾਰ ਦਾ ਦੇਣਾ ਜੀ,
ਨਵੀਂ ਦੀ ਦੱਸ ਰਿਹਾ, ਕਦੇ ਤੁਸੀਂ ਛਾਲ ਮਾਰ ਸੁਣ ਕੇ ਵੀ 55-60 ਹਜ਼ਾਰ ਦੀ ਬਾਈ ਹੋਰ, ਫਿਰ ਇਹਦੇ 'ਚ ਸਿਰਫ 20-22 ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ ਭਾਂਡੇ ਧੋਣ ਵਾਲੇ, ਬੋਸ਼ ਕੰਪਨੀ ਦੇ ਹਨਾ।
ਦੇ ਦਾਂਗੇ। ਕੰਪਨੀ ਚੈੱਕ ਕਰ ਲਓ, ਬੋਸ਼ ਦੀ ਹੈ ਜੀ, ਸਭ ਤੋਂ ਮਹਿੰਗਾ ਬ੍ਰਾਂਡ ਹੈ ਬੋਸ਼ ਦਾ ਜੀ।
ਅੱਛਾ, ਇਹਦੇ ਵਿੱਚ ਆਪਣੇ ਕੋਲ ਕਿੰਨੇ ਪੀਸ ਪਏ ਨੇਗੇ?
ਇਹ ਵੀਰੇ ਦੋ ਪੀਸ ਪਏ ਨੇ ਆਪਣੇ ਲਵੇ।
ਦੋ ਪੀਸ ਪਏ ਨੇ। ਇਹ ਤਾਂ ਲਿਮਟਿਡ ਨੇ ਬਾਈ।
ਹਾਂਜੀ ਹਾਂਜੀ
ਜੇ ਕਿਸੇ ਨੇ ਕੋਈ ਘਰ ਬਣਾ ਰਿਹਾ ਆਪਣਾ ਕੋਈ ਭਰਾ ਲਗਜ਼ਰੀ ਜਾਂ ਹਨਾ, ਉੱਥੇ ਜਿਹਨੂੰ ਲੋੜ ਆਪਦੇ ਕਿਚਨ ਕੁਚਨ ਚ ਲਵਾਉਣ ਦੀ, ਤਾਂ ਤੁਸੀਂ ਇਹ ਵੀ ਲਿਜਾ ਸਕਦੇ ਹੋ ਉਰੋਂ ਮਿੱਤਰੋ।
ਹਾਂਜੀ।
ਹੁਣ microwave ਦੀ ਗੱਲ ਕਰ ਲਈ ਵੀਰੇ, microwave ਕਿੱਥੇ ਪਿਆ ਆਪਣਾ?
microwave
ਵਿਕ ਗਈ, microwave ਲੈ ਗਏ ਬਾਈ ਭਰਾ ਹੋਰ ਲੈ ਗਏ।
ਹਾਂਜੀ ਹਾਂਜੀ।
ਤੇ fridge ਪਏ ਨੇ ਆਪਣੇ ਕੋਲ, ਇੱਕ ਉਹ fridge ਤਾਂ ਉਹ ਪਿਆ ਆਪਣੇ ਪਰਲੇ ਪਾਸੇ ਨਾ, ਡਬਲ ਡੋਰ, ਦੋ ਅੰਦਰ ਪਏ ਨੇ ਇੱਕ।
fridge ਪਿਆ ਜੀ, ਉਹ ਪਿਆ ਜੀ। ਹੋਰ ਆਪਣੇ ਅੰਦਰ ਪਏ ਨੇ। ਆ ਲਓ ਜੀ, ਬਿਲਕੁਲ ਫਰੈਸ਼ ਹੈ ਜੀ।
ਲੈ ਬਾਈ, ਕਿਹੜੀ ਕੰਪਨੀ ਦਾ ਵੀਰੇ ਇਹ?
ਵੀਰੇ ਹਾਇਰ ਦਾ ਜੀ।
ਹਾਇਰ ਦਾ ਹੈਗਾ, ਡਬਲ ਡੋਰ ਹੈਗਾ ਤੇ ਤੁਹਾਡੇ ਸਾਹਮਣੇ ਬਾਈ।
ਹਾਂਜੀ।
ਨਵਾਂ ਤਾਂ ਤੁਹਾਨੂੰ ਪਤਾ ਹੁਣ ਕੀਮਤ ਆਪਣੇ ਕੋਲੋਂ ਕਿੰਨੇ ਦਾ ਮਿਲ ਜੂਗਾ ਇਹ?
ਨਾ, ਆਪਾਂ ਸਿਰਫ 18,000 ਰੁਪਇਆ ਦੇ ਦਾਂਗੇ।
ਸਿਰਫ 18,000 ਰੁਪਏ ਦਾ fridge, ਇੱਕ ਮਾਡਲ ਇਹ ਪਿਆ, ਇੱਕ ਅੰਦਰ ਪਿਆ ਆਪਣੇ ਕੋਲ ਨਾ।
18,000। ਹਾਂਜੀ ਹਾਂਜੀ।
ਲੈ ਜਾ, ਉਹ ਵੀ ਦਿਖਾ ਦਈਏ ਭਰਾ ਆਪਾਂ ਸਾਰੇ ਭਰਾਵਾਂ ਨੂੰ। ਤੇ LED ਦਾ ਸਟਾਕ ਵੀ ਪਿਆ ਵਾਧੂ, ਆ ਵੀ ਪਿਆ LED ਦਾ ਸਟਾਕ,
ਉਹ ਰਹਿੰਦੇ ਜੀ। ਆਹ ਚੈੱਕ ਕਰਵਾ ਦਿਓ, ਇੱਧਰ ਵੀ ਸਟਾਕ ਪਈ ਆਪਣੇ ਕੋਲ।
ਆ ਵੀ ਸਟਾਕ ਪਿਆ ਹੈਗਾ। ਤੇ ਉਹ ਸਾਹਮਣੇ fridge ਪਿਆ ਆਪਣੇ ਵਰਪੂਲ ਦਾ ਹਨਾ ਜੀ।
ਬਸ।
ਲਓ ਜੀ, ਕਰ ਲਓ ਚੈੱਕ। ਬਾਕੀ LED ਇੱਧਰ ਹੀ ਪਈ ਆਪਣੀ ਹਨਾ ਵੀਰੇ, ਇੱਕ ਇਹ ਵੀ ਵਰਕਿੰਗ ਦੇ ਵਿੱਚ ਹੈਗੀ ਆ।
ਹਾਂਜੀ ਹਾਂਜੀ, ਸਾਰੀਆਂ ਓਕੇ ਨੇ ਜੀ।
ਲੈ ਬਾਈ, ਸਕਰੀਨ ਤੇ ਬਾਈ ਭਰਾ ਹੋਰਾਂ ਦਾ ਨੰਬਰ ਚੱਲ ਰਿਹਾ ਹੈ। ਮੈਂ ਇੱਕ ਰਿਕੁਐਸਟ ਕਰੂੰਗਾ, ਜਿੰਨੇ ਭਰਾ ਵੀ ਆਪਣੇ ਵੀਡੀਓ ਦੇਖ ਰਹੇ ਨੇ, ਆਜੋ ਜੀ ਇੱਧਰਲੇ ਪਾਸੇ ਹਨਾ। ਤੇ ਰਿਕੁਐਸਟ ਇਹ ਹੈ, ਕਈ ਭਰਾ ਦਾ ਲਾਂਭਾ ਹੋ ਜਾਂਦਾ ਯਾਰ, ਇੱਧਰ ਆਜੋ ਵੀਰੇ, ਵੀ ਸਾਡੇ ਹੱਥੋਂ ਯਾਰ ਚੀਜ਼ ਨਿਕਲ ਗਈ। ਜੇ ਤੁਸੀਂ ਦੂਰੋਂ ਹਨਾ, ਸਟਾਕ ਖਤਮ ਹੋਣ ਦੀ ਉਡੀਕ ਨਾ ਕਰੋ ਮਿੱਤਰੋ। ਜੋ ਕੁਛ ਕੁ ਚੀਜ਼ਾਂ ਜਿਹੜੀ ਲਿਮਟਿਡ ਆ, ਦੋ ਪੀਸ ਪਏ ਨੇ, ਤੇ ਬਾਈ ਬਣ ਕੇ ਬਾਅਦ ਚ ਕਹੋਗੇ ਅਸੀਂ ਏਡੀ ਦੂਰੋਂ ਆਏ ਆ, ਫੋਨ ਕਰਕੇ ਹੀ ਆਇਓ। ਕੋਈ ਮੇਰਾ ਭਰਾ ਦੂਰੋਂ ਆ ਜਾਊਗਾ, ਆਊਗਾ ਉਦੋਂ ਨੂੰ ਖੌਰੇ ਵੀ ਜਾਣ, ਕਿਉਂਕਿ ਮੇਰੇ ਹੁੰਦੇ ਹੁੰਦੇ ਦੋ microwave ਪਏ ਤੇ ਦੋਨੇ ਹੀ ਵਿਕ ਗਏ।
ਹਾਂਜੀ ਹਾਂਜੀ, ਮਸ਼ੀਨਾਂ
ਮੇਰੇ ਹੁੰਦੇ ਹੁੰਦੇ ਦੀ ਗੱਲ ਆਪਾਂ ਕਿਉਂ ਤੁਹਾਨੂੰ ਕਹੀਏ ਨਾ, ਦੋ ਪਏ ਦੋਨੋਂ ਹੀ ਲੈ ਗਏ ਬਾਈ। ਹੁਣ ਆਹ ਦੋ ਪੀਸ ਪਏ ਨੇ, ਇਹ ਵੀ ਲੈਣਗੇ। ਜਾਂ ਤਾਂ ਤੁਸੀਂ ਦੂਰੋਂ ਆ ਰਹੇ ਹੋਗੇ, ਆਪਦੀ ਬੁਕਿੰਗ ਕਰਾ ਕੇ ਰੱਖ ਦਿਓ, ਕਦੇ ਬਾਈ ਸਾਡਾ ਸਾਈਡ ਤੇ ਕਰ ਦਿਓ, ਜਿਹੜਾ 2-3 ਹਜ਼ਾਰ ਰੁਪਇਆ ਪਾਣਾ ਪਾ ਦਿਓ ਭਰਾ ਹੋਰਾਂ ਨੂੰ, ਆ ਕੇ ਮੌਕੇ ਤੇ ਫਿੱਟ ਲੱਗਦਾ ਠੀਕ ਹੈ, ਨਹੀਂ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ। ਡਿਲੀਵਰੀ
ਤੁਹਾਡਾ ਡਿਲੀਵਰੀ ਦੇ ਚਾਰਜਸ ਹੋਣਗੇ ਜਿੰਨੇ ਵੀ ਲੱਗਣਗੇ, 100-150 ਕਿਲੋਮੀਟਰ ਦੇ ਦਾਇਰੇ 'ਚ ਇਹ ਤੁਹਾਡੇ ਲਵੇ ਪਹੁੰਚਦਾ ਕਰ ਦਾਂਗੇ, ਠੀਕ ਹੈ ਜੀ।
ਆਪਾਂ ਡਿਲੀਵਰੀ ਵੀ ਕਰ ਦਾਂਗੇ। ਹਾਂਜੀ ਹਾਂਜੀ।
ਬਾਕੀ ਭਰਾ ਹੋਰਾਂ ਦੇ ਸਕਰੀਨ ਤੇ ਮੋਬਾਈਲ ਨੰਬਰ ਤੇ ਐਡਰੈਸ ਚੱਲ ਰਹੀ। ਕਿਸੇ ਵੀਰ ਭਾਈ ਨੇ ਆਪਣੇ ਸਕ੍ਰੈਚ ਦਾ ਕੋਈ ਵੀ ਸਮਾਨ ਲੈਣਾ ਹੈ, ਮੈਨੂੰ ਲੱਗਦਾ 60-70% ਡਿਸਕਾਊਂਟ ਤੇ ਸਮਾਨ ਮਿਲ ਗਿਆ। ਬਾਕੀ ਦਿੱਤੇ ਨੰਬਰ ਤੇ ਕਰ ਲਓ ਕੰਟੈਕਟ, ਬਾਕੀ ਐਡਰੈਸ ਵਿਜ਼ਿਟ ਕਰ ਲਿਓ। ਬਾਕੀ ਸਾਰਾ ਧੰਨਵਾਦ ਜੀ ਵੀਡੀਓ।